ਚੈੱਕ ਕਰੋ ਇੱਥੇ ਆਪਣੇ ਅਗਰ ਕੋਈ ਸ਼ੌਂਕੀ ਬੰਦਾ, ਹਜੇ ਆਪਾਂ ਤਾਂ ਨਹੀਂ ਰੱਖੇ ਵੈਸੇ, ਕਬੂਤਰ ਰੱਖੇ ਆ ਬਾਈ ਦੇ, ਅੱਜ ਉੱਡੇ ਫਿਰਦੇ ਸੀ। ਦਸ ਉੱਡੇ ਵੇ ਸੀ, ਦਸ। ਅੱਜ ਮੈਂ ਪੂਰੀ ਗਿਣਤੀ ਕੀਤੀ ਸੀ ਇਹਦੀ। ਹੌਲੀ ਕਰੇ ਵਿਖਾਈਏ।
ਆ ਰਿਹਾ।
ਇੱਕ ਤਾਂ ਬੈਠਾ ਹੀ ਐ, ਛਤਰੀਆਂ ਤੇ ਹੈ ਨਹੀਂ ਤੇ ਉੱਡੇ ਹੀ ਫਿਰਦੇ ਹੋਣੇ ਆ ਬਾਹਰ। ਆਏ ਬਣਾਉਣਾ ਖੁੱਡਾ ਆਪਾਂ ਵੀ ਹੁਣ, ਜਿਵੇਂ ਇੰਡੀਆ ਰੱਖੇ ਸੀ ਉਵੇਂ ਰੱਖਾਂਗੇ, ਫਿਰ ਛੱਡਿਆ ਕਰਾਂਗੇ ਬਾਜੀਆਂ ਬੂਜੀਆਂ। ਹੁਣ ਆਪਾਂ ਚੱਲੇ ਸੀ ਗੁਰਦੁਆਰੇ, ਨਾਲੇ ਮੱਥਾ ਟੇਕ ਆਈਏ, ਬਾਬੇ ਦੇ ਅਰਦਾਸ ਬੇਨਤੀ ਕਰਾਈਏ। ਬਾਬਾ ਜੀ ਤੁਹਾਡੀ ਕਿਰਪਾ ਸਦਕਾ ਬੱਲੇ ਬੱਲੇ ਆ ਤੇ ਬੱਲੇ ਬੱਲੇ ਰੱਖਿਓ। ਤੇ ਆਓ ਤੁਹਾਨੂੰ ਗੁਰਦੁਆਰੇ ਜਾ ਕੇ ਵਿਖਾਉਂਦੇ ਆ ਫਿਰ। ਵੈਦਰ ਸਾਰੇ ਰਾਹ ਬਹੁਤ ਵਧੀਆ ਸੀ ਬਈ। ਕਿਚਨਰ ਤੋਂ ਤੁਰੇ ਆ, ਉੱਥੇ ਗਰਮੀ ਸੀਗੀ, ਇੱਥੇ ਆ ਕੇ ਹੁਣ ਇੱਥੇ ਤਾਂ ਕੋਟ ਹੀ ਪਵਾ ਤੇ ਪਤੰਦਰੋਂ, ਤੇ ਠੰਡ ਵਾਹਵਾ ਹੋਈ ਪਈ ਹੈ ਕਿ ਨਹੀਂ?
ਇੱਥੇ ਤਾਂ ਹੈਗੀ ਆ।
ਹਾਂ, ਉਹ ਪੰਜਾਬੀ ਆਪਣੇ ਪੰਜਾਬੀ ਦਿਖਦੇ ਆ ਹਰੇਕ ਪਾਸੇ। ਉਹ ਖੜੇ
ਉਹ ਆ ਗਈ ਗੱਡੀ।
ਹੁਣ ਲੋਕੀ ਖੜ ਖੜ ਵੇਖਣਗੇ, ਨਵੀਂ ਵਿਆਹੀ ਜੋੜੀ ਨੇ। ਜੋੜੀ ਮੈਨੂੰ ਲੱਗਦਾ ਨਾ ਥੋੜੀ ਜਿਹੀ ਓਲਡ ਮਾਡਲ ਹੋ ਗਈ ਹੈ। ਆ ਚੱਲਿਆ ਫਰਾਰੀ ਵਾਲਾ ਕੋਈ, ਆ ਚੱਲਿਆ ਮਸਟੈਂਗ ਵਾਲਾ ਕੋਈ। ਹਾਂ, ਉਹ ਪੁਲਿਸ ਵਾਲੇ ਆ ਗਏ ਬਈ, ਪੁਲਿਸ ਆ ਗਈ ਇੱਥੋਂ ਦੀ। ਸਪੀਡਾਂ ਸਪੂਡਾਂ ਨੂੰ ਫੜਨ ਵਾਲੇ ਹੀ ਆ, ਦੂਜਿਆਂ ਨੂੰ ਨਹੀਂ ਫੜਦੇ ਪਤੰਦਰ। ਕਰ ਹੀ ਇੱਥੋਂ ਦੀ ਪੁਲਿਸ। ਇੱਥੇ ਕੋਈ ਕਾਰਾ ਕਰਕੇ ਭੱਜ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ। ਸਪੀਡ ਸਪੂਡ ਵਾਲਿਆਂ ਨੂੰ ਉਹਦੀ ਚੱਕ ਲੈਂਦੇ ਆ। ਗ੍ਰੀਨ ਹੋ ਜਾ, ਹੋ ਚਲੋ ਬਈ, ਟੱਪ ਜੋ ਬਈ, ਟੱਪ ਜੋ, ਟੱਪ ਜੋ, ਟੱਪ ਜੋ, ਟੱਪ ਜੋ। ਵੈਦਰ ਗੁੱਡ ਆ। ਲੈ ਬਈ ਲੋਡ ਲਾਉਣਾ ਸੀ ਆਪਾਂ Edmonton, ਮੈਨੂੰ ਲੱਗਦਾ Edmonton ਲਾਉਣਾ, ਪਰ Edmonton ਨਹੀਂ ਲਾਉਣਾ, ਇਹ ਲਾਉਣਾ ਰੈੱਡ ਯਾਰ।
ਰੈੱਡ।
ਆਜੋ ਕੱਲ ਨੂੰ ਲਾ ਕੇ ਆਉਣਾ ਆਪਾਂ ਇਹ, ਠੀਕ ਹੈ? ਕੱਲ ਨੂੰ ਲਾ ਕੇ ਆਵਾਂਗੇ ਇਹ। ਅੱਜ ਘਰੇ ਸੀ ਤੇ ਮੈਂ ਕਿਹਾ ਚੱਲ ਯਾਰ ਗੁਰਦੁਆਰੇ ਮੱਥਾ ਟੇਕ ਆਈਏ ਬਾਈ, ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ Edmonton। ਚਲੋ ਜੀ, ਯੈਲੋ ਤੇ ਰੈੱਡ। ਦੇਖੋ ਬਈ ਸੰਗਤ ਵੇਖੋ ਕਿੰਨੀ ਆਈ ਵੀ ਆ, ਗੱਡੀਆਂ ਬਾਹਰ ਤੇ ਖੜੀਆਂ, ਪਾਰਕਿੰਗ ਵੀ ਨਹੀਂ ਮਿਲਣੀ ਮੈਨੂੰ ਲੱਗਦਾ, ਪਾਰਕਿੰਗ ਦੀ ਦਿੱਕਤ ਆ ਜਾਣੀ ਹੈ। ਇੱਧਰਲੀ ਚਲਾਈ, ਇੱਧਰਲੀ ਗੱਡੀਆਂ ਖੜੀਆਂ।
ਇੱਧਰ ਲੈ ਜਾਵਾਂ?
ਬੜੀ ਸੰਗਤ ਆ ਯਾਰ, ਐਤਵਾਰ ਕਰਕੇ ਆ ਨਾ। ਇਹ ਦੇਣਾ ਕੋਈ ਅੱਜ ਸਿੱਧਾ ਲੈ ਕੇ ਚੱਲ, ਚੱਲ ਆਪਣੀ ਵਾਰੀ ਆ, ਆਪਾਂ ਨੂੰ ਡਿੱਕੀ ਜਾਂਦੇ ਨੂੰ।
ਕਿੱਧਰ ਲੈ ਕੇ ਜਾਵਾਂ? ਕਿੱਧਰ ਲੈ ਕੇ ਜਾਵਾਂ? ਮੈਂ ਕਿਹਾ ਇਹ ਰਾਈਟ ਨੂੰ ਨਾ ਜਾਣਾ ਪਵੇ।
ਬੜੀ ਯਾਰ ਬਾਹਰ ਗੱਡੀ ਵੇਲਾ ਕਿੰਨੀ ਆ। ਅੰਦਰਲੀ ਪਾਰਕਿੰਗ ਹੀ ਬੰਦ ਕਰ ਛੱਡੀ ਇਹਨਾਂ ਨੇ ਯਾਰ, ਹਨਾ?
ਹਾਂ, ਇੱਥੇ ਖੜਾ ਕਰੀ।
ਫਿਰ ਵੇਖ ਲੈ ਯਾਰ, ਇੱਥੇ ਕਿਤੇ ਲਾ ਦੇ ਆ ਜਿਵੇਂ ਗੱਡੀਆਂ ਖੜੀਆਂ। ਆਹ ਗੱਡੀ ਦੇ ਪਿੱਛੇ ਲਾ ਦੇ ਆ ਉਧਰਲੇ ਪਾਸੇ।
ਉੱਤੇ ਬੋਰਡ ਆ, ਨਹੀਂ ਖੜੀ ਕਰ ਸਕਦਾ ਆ।
ਆਹ ਕੁੜੀ ਕੱਢਣ ਲੱਗੀ ਆ, ਰੋਕ ਲਾ, ਰੋਕ ਲਾ, ਰੋਕ ਲਾ, ਇਹਨੂੰ ਕੱਢ ਲੈਣ ਦੇ, ਫਲੈਸ਼ਰ ਲਾ ਦੇ। ਆਪਣੇ ਲਾ ਯਾਰ ਗੱਡੀ ਇੱਥੇ।
ਚਾਰ ਹੈਗਾ ਜੀ,
ਲੈ ਕੇ ਆਵਾਂ?
ਚੱਲ ਲਿਆ ਥਾਲ ਲੈ ਜਾ। ਆ ਹੁਣ ਪਾਰਕਿੰਗ ਹੀ ਖੋਲਤੀ।
ਗੱਡੀਆਂ ਘੱਟ ਹੋ ਗਈ ਹੋਣੀ ਹੈ ਜਿਹੜੀ ਪਹਿਲਾਂ ਜਿਹੜੀ ਕਢਾਈ ਹੋਈ।
ਲਓ ਬਈ, ਆਪਾਂ Edmonton ਗੁਰਦੁਆਰੇ ਮੱਥਾ ਟੇਕਿਆ, ਲੰਗਰ ਛਕਿਆ। ਹੁਣ ਜਾਂਦੇ ਆ ਪੰਪ ਤੇ ਫਲਾਈਂਗ ਜੇ ਵਾਲੇ ਤੇ, ਜਿੱਥੇ ਆਪਣਾ ਟਰੱਕ ਖੜਾ। ਉਹ ਚ ਆਪਣਾ ਥੋੜਾ ਜਿਹਾ ਸਮਾਨ ਆ, ਉਹ ਚੱਕ ਕੇ ਲਿਆਉਣਾ ਤੇ ਘਰੇ ਆਉਣੇ ਆ। ਲੋਡ ਕੱਲ ਨੂੰ ਲਾਉਣਾ ਰੈਡ ਡੀਅਰ। ਲਓ ਬਈ, ਫਲਾਈਂਗ ਜੇ ਕੋਲੇ ਪਹੁੰਚਣ ਵਾਲੇ ਆ ਆਪਣਾ, ਜਿੱਥੇ ਘੋੜਾ ਖੜਾ। ਆਓ ਉਧਰ ਮੋੜ ਲਾ ਆਸ਼ੂ, ਜਿੱਧਰ ਉਹ ਟਿਮ ਦਾ ਵੱਡਾ ਗਲਾਸ ਪਿਆ ਛੱਤ ਤੇ।
ਸਾਈ ਹੋਣਾ
ਹਾਂਜੀ, ਛੱਤ ਤੇ ਰੱਖਤਾ ਤੰਦਰਾਂ ਨੇ ਵੀ, ਕੱਪ ਭਰ ਭਰ ਵਿੱਚੋਂ ਪੀ ਚੱਲੋ। ਟ੍ਰਿਪਲ ਟ੍ਰਿਪਲ ਬਣਾ ਕੇ ਰੱਖੀ ਪਈ ਆ ਛੱਤ ਤੇ। ਓਏ ਟੈਂਕੀ ਆ ਉਹ ਟ੍ਰਿਪਲ ਟ੍ਰਿਪਲ ਦੀ ਭਰਤੀ ਆ, ਥੱਲੇ ਲਾਈਆਂ ਟੂਟੀਆਂ। ਮੋੜ ਇੱਧਰ ਸ਼ੇਰ ਵਾਲੇ ਪਾਸੇ ਆਪਣੇ ਇੱਧਰ ਦੀ। ਨਹੀਂ ਓਏ, ਅਗਲਾ ਭਰਾਵਾ ਗੱਡੀਆਂ ਵਾਲਾ ਸੀ। ਮੈਂ ਤਾਂ ਬਹੁਤ ਕੁਝ ਕਹੂੰਗਾ, ਤੂੰ ਨਹੀਂ ਨਾ ਮੋੜਨਾ।
ਆ ਹੀ ਆ ਟਰੱਕ ਐਂਟਰੀ ਦਾ।
ਹਾਂ,
ਗੱਡੀ ਦਾ ਆਪਾਂ ਫਿਰ ਮੋੜ ਹੀ ਸਕਦੇ ਹਾਂ ਯਾਰ।
ਗੱਡੀ ਦਾ ਮੋਟਰਸਾਈਕਲ ਪਰ ਟਰੱਕ ਦੇ ਕੋਲ ਨਹੀਂ ਲੈ ਕੇ ਜਾਣੀ, ਉੱਥੋਂ ਦੀ ਹੈ ਹੀ ਨਹੀਂ ਥਾਂ।
ਹਾਂ, ਫਿਰ ਉੱਥੋਂ ਦੀ ਲੈ ਜਾਂਗੇ ਆਪਾਂ ਯਾਰ ਨਿੱਕੇ, ਕਿਉਂ ਨਹੀਂ ਆ?
ਤੂੰ ਵੇਖ ਜਾ ਕੇ, ਜਾ ਵਿਖਾ ਮੈਨੂੰ। ਅੱਜ ਆਪਾਂ ਆਡੀਅੰਸ ਨੂੰ ਵੀ ਦਿਖਾਵਾਂਗੇ। ਤੇ ਦਿਖਾ ਦਾਂਗੇ ਕਿੱਥੇ ਵਿਚਾਰੇ, ਵਿਖਾ ਕਿੱਥੇ ਆ ਕਿ ਫੋਰ ਬਾਈ ਫੋਰ ਇਹ ਪੱਥਰਾਂ ਤੋਂ ਦੀ ਆ ਜਾਣੀ ਸੀ।
ਬਸ ਆ ਫੋਰ ਬਾਈ ਫੋਰ, ਇਹ ਫੋਰ ਬਾਈ ਫੋਰ ਲਾ ਕੇ ਆਪਾਂ ਚੱਲ ਜਾ ਵੜਨਾ ਸੀ। ਨਹੀਂ ਕਿ ਹੈ ਨਹੀਂ,
ਚਲੋ, ਤੂੰ ਨਾ ਗੁੱਸੇ ਨੂੰ ਤਾਰੀ ਕਾਬੂ 'ਚ ਰੱਖਿਆ ਕਰ। ਆਏ ਟੱਪਣੇ
ਫੋਰ ਬਾਈ ਫੋਰ ਹੀ ਚ ਉਹਨੂੰ ਗੁੱਸਾ
ਸਾਰਿਆਂ ਨੂੰ ਕੰਮ ਵਾਧੂ ਮਿਲਦਾ। ਵੇਖ ਉਧਰ ਖੜੇ ਆ ਨਾ, ਕੰਮ ਮਾਰੋ ਮਾਰ ਆ ਮੇਰੇ ਵੀਰਿਓ, ਮਾਰੋ ਮਾਰ ਆ।
ਗੁੱਸਾ ਯਾਰ। ਪਹਿਲਾਂ ਉਹ ਉਹ ਕਿੱਥੇ ਆਇਆ ਘੋੜਾ ਆਪਣਾ?
ਇੱਧਰ ਕਿੱਧਰ ਚੱਲਿਆ? ਨਹੀਂ, ਤੂੰ ਇੱਥੇ ਕੀ ਕਰਨ ਚੱਲਿਆ?
ਮੈਨੂੰ ਤਾਂ ਲੱਗਿਆ ਹੋਇਆ ਇੱਥੇ ਕਰ।
ਅੱਛਾ ਚੱਲ, ਤੂੰ ਇੱਧਰ ਦੀ ਕੱਢ ਲੈ, ਚੱਲ ਲੈ ਜਾ, ਲੈ ਜਾ ਮੇਰਾ ਵੀਰ ਇੱਥੋਂ ਰਾਈਟ।
ਹਾਂ ਯਾਰ, ਪਹਿਲਾਂ ਕੌਫੀ ਨਾ ਫੜ ਲਈ?
ਉਹ ਨਹੀਂ, ਤੂੰ ਗੁੱਸਾ ਨਾ ਕਰਿਆ ਕਰ ਇੰਨਾ।
ਨਹੀਂ ਪੀਣੀ ਤੂੰ?
ਨਹੀਂ, ਮੈਂ ਤਾਂ ਨਹੀਂ ਪੀਣੀ। ਆ ਸਰੀਆ ਲੈ ਕੇ ਚੱਲਿਆ। ਹਾਂ ਵੀਰੇ, ਆਪਣੇ ਲੈਂਟਰ ਪੈਂਦਾ, ਲੈ ਚੱਲ, ਲੈ ਚੱਲ ਮੇਰਾ ਬਾਈ। ਸਾਰੇ ਵਿਚਾਰੇ ਸੁੱਤੇ ਪਏ ਆ, ਕਿਉਂ ਕੰਮ ਦੀ ਮਾਰੋ ਮਾਰ ਬਹੁਤ ਜ਼ਿਆਦੇ ਆ। ਸਾਰੇ ਗੇੜਿਆਂ ਤੇ ਆ ਖੜਾ, ਆ ਖੜਾ, ਆ ਖੜਾ, ਆ ਖੜਾ ਸ਼ੇਰ, ਆ ਖੜਾ ਸ਼ੇਰ ਓਏ। ਐ ਚ ਤਾਂ ਨਾ ਲੱਗਿਆ ਲਫਾਫਾ ਜਿਹਾ, ਪਤਾ ਨਹੀਂ ਲੱਗਦਾ। ਐ ਚ ਪਤਾ ਲੱਗਦਾ ਮਸ਼ੀਨ ਦਾ ਤਾਂ, ਜਿਵੇਂ ਆਪਣੀ ਉਹ ਨਹੀਂ ਹੁੰਦੀ।
ਆਹ ਬੜਾ ਸੋਹਣਾ ਸੋਹਣਾ ਤਰੀਕੇ ਨਾਲ ਕੱਸਿਆ ਹੋਇਆ ਨੀਚੇ।
ਹਾਂ, ਆਹ ਵੇਖ, ਇਹਦੇ ਵਿੱਚ ਲੱਗੇ ਨਾ ਕਟਰ ਜੇ, ਉਹ ਚੇਂਜ ਹੀ ਲੱਗੀ ਹੈ ਨਾ ਵਿੱਚ। ਐ ਜਿਵੇਂ ਚੀਜ਼ ਨੂੰ ਗਾਂਹ ਹੀ ਗਾਂਹ ਲਈ ਜਾਣਾ, ਗਾਂਹ ਗਾਂਹ ਲਈ ਜਾਣਾ। ਇੱਥੋਂ ਮੋਟਰ ਨੇ ਉਹ ਉੱਥੋਂ ਕੰਮ ਕਰੀ ਜਾਣਾ।
ਇਹ ਮਸ਼ੀਨ ਆਪਣੀ ਇਹ, ਇਹ ਕੱਲ ਨੂੰ ਲਾਵਾਂਗੇ ਰੈਡ ਡੀਅਰ। ਹਾਂਜੀ, ਬਾਈਆਂ ਨੂੰ ਬਾਹਰ ਵਿਖਾ। ਉਹ ਬਈ ਪਿਛਲਾ ਬਾਈਆਂ ਨੂੰ ਟਰੱਕ ਦਿਖਾ ਆਪਣੇ ਫਲਾਈ ਜੀ ਤੇ ਕਿੰਨੇ ਖੜੇ ਆ। ਕਿਸੇ ਕੋਲੇ ਕੋਈ ਲੋੜ ਨਹੀਂ ਬਈ, ਸਾਰੇ ਬੇਫਿਕਰ ਹੀ ਆ ਵਿਚਾਰੇ। ਉਹ ਵਿਖਾ ਜਿਹੜਾ ਆਪਣਾ ਇੰਡੀਆ ਨਾਲ ਦਾ, ਜਿਹੜਾ ਆਪਣਾ ਇੰਡੀਆ ਨਹੀਂ ਹੁੰਦੀ ਐਲ ਪੀ, ਉਹਦੇ ਨਾਲ ਦਾ ਉਹ ਖੜਾ ਕਿ ਨਹੀਂ ਬੱਸ ਵਰਗਾ, ਉਹ ਵਿਖਾਉਣਾ ਬਾਈਆਂ ਨੂੰ। ਖੜਾ ਨਾ
ਜੇਸੀਬੀ ਲੱਦੀ ਹੋਈ ਹੈ।
ਨਹੀਂ ਹੈਗਾ, ਇਹਦੇ ਵਰਗਾ ਹੀ ਸੀਗਾ ਇੱਕ ਵਿਚਾਰੇ ਤੇ ਐਕਸੀਡੈਂਟ ਹੋ ਗਿਆ ਸੀ ਤੇ ਇਹੋ ਜਿਹਾ ਬਣ ਗਿਆ।
ਮੀਡੀਅਮ ਟ੍ਰਿਪਲ ਟ੍ਰਿਪਲ
ਚੱਲ ਆ ਮੋਟਰਸਾਈਕਲ ਚੈੱਕ ਕਰੋ ਤੁਸੀਂ ਬਾਈ, ਦੋਵੇਂ ਹੀ ਘੈਂਟ ਆ। ਹਾਰਲੇ, ਕੀ ਬਾਤ ਹੈ।
ਕਿਹੜੇ ਰੂਟ ਤੇ ਕਰੋ?
ਅੱਧਾ ਤਾਂ ਟਰੱਕਾਂ ਦੇ ਕੰਮਾਂ 'ਚ ਨਾ ਇਹ ਵਿਘਨ ਪਾਉਂਦੀਆਂ ਆ। ਇੱਧਰ ਵੇਖ, ਦੋ ਦੋ ਕੰਟੇਨਰ ਚੱਕ ਕੇ ਲਈ ਜਾਂਦੇ ਆ ਤੇ ਤਾਂ ਹੀ ਟਰੱਕਾਂ ਦਾ ਕੰਮ ਸਲੋ ਆ। ਆਪਣੀ ਸਰਕਾਰ ਆ ਗਈ ਨਾ ਇੱਥੇ, ਆਪਾਂ ਪਟਰੀਆਂ ਸਾਰੀਆਂ ਪਟਾ ਦੇਣੀਆਂ ਇੱਥੇ ਕਿ ਨਹੀਂ? ਚਲੋ ਵੀ ਦੋਸਤੋ, ਫਿਰ ਹੁਣ ਕੱਲ ਨੂੰ ਆਪਾਂ ਮਿਲਦੇ ਆ ਰੈਡ ਡੀਅਰ ਜਾਵਾਂਗੇ ਅਸੀਂ, ਲੋਡ ਲਾ ਕੇ ਆਵਾਂਗੇ, ਉਦੋਂ ਵਿਖਾਉਨੇ ਆ ਆਪਾਂ ਤੁਹਾਨੂੰ। ਹਾਂਜੀ ਬਈ, ਹੁਣ ਆਪਾਂ ਚੱਲੇ ਆ ਜੀ ਰੈਡ ਡੀਅਰ ਲੋਡ ਲਾਉਣ। ਫਿਰ ਉੱਥੇ ਆਪਾਂ ਬਾਈ ਹੁਣੀਆਂ ਦੇ ਫਲਾਈਂਗ ਜੇ ਤੇ ਵੇਟ ਕਰਿਓ, ਨੈਕਸਟ ਲੋਡ ਅਸੀਂ ਤੁਹਾਨੂੰ ਦੱਸਾਂਗੇ ਤੇ ਉਹ ਚੱਕ ਲਿਓ ਬੰਦਿਆਂ ਤੱਕ। ਠੀਕ ਹੈ, ਠੀਕ ਆ ਬਾਈ, ਪਰ ਟਾਰਪਾਂ ਪਾਉਣ ਵਾਲਾ ਨਾ ਹੋਵੇ ਮੇਰਾ ਬਾਈ, ਈਜ਼ੀਲੀ ਕੰਮ ਦੱਸਿਆ ਕਰੋ ਸਾਨੂੰ। ਟਾਰਪਾਂ ਪਾਉਣੀਆਂ ਔਖੀਆਂ ਲੱਗ। ਆਸ਼ੂ ਕਿਵੇਂ ਆ ਟਾਰਪਾਂ ਵਾਲਾ ਕੰਮ, ਸਹੀ ਲੱਗਦਾ ਤੈਨੂੰ?
ਠੀਕ ਆ, ਇਕੱਲੇ ਬੰਦੇ ਲਈ ਤਾਂ not bad,
Not a bad. English ਗੱਲ ਕਰ ਮੇਰੇ ਨਾਲ, ਮੈਨੂੰ ਪੰਜਾਬੀ ਬਹੁਤ ਉਹ ਲੱਗਦੀ, ਮੈਂ ਪੰਜਾਬ 'ਚ ਹੀ ਬੋਲ ਬੋਲ ਕੇ ਨਾ ਹੋਇਆ ਪਿਆ। Not a bad and good,
not bad, not bad.
not bad. ਨਹੀਂ ਨਹੀਂ, ਉਹ ਕ੍ਰੈਡਿਟ ਉਹ ਦੱਸਦਾ ਬਈ ਕੈਸ਼ ਤੇ ਉਹ ਕ੍ਰੈਡਿਟ, you understand?
ਉਹ ਤਾਂ ਪਤਾ।
ਤੇ ਫਿਰ ਤੂੰ ਸਸਤੇ ਮਹਿੰਗੇ ਦੀ ਕੀ ਗੱਲ ਕਰਦਾ? ਤੈਨੂੰ ਐਂ ਲੱਗਦਾ ਵੀ ਵਾਲੀ ਵਾਰੀ ਘਟਦਾ ਵੱਧਦਾ? ਆਵਾਜ਼ ਬਹੁਤ ਕਰਦਾ
ਕਿੱਲੀ ਚੱਕ ਦੇ ਆ ਪਾਲੇ ਪੰਜਵਾਂ ਐ ਯੱਬਾ।
ਆ। ਲੈ ਪਤਾ ਲੱਗਿਆ, ਹਿੱਲਦਾ ਹੀ ਆ ਨਾ ਟਰੱਕ ਥੋੜਾ ਜਿਹਾ, ਉਹ ਖੋਲ ਲੱਗ ਗਿਆ, ਲਾ ਦੇ ਉਹ।
ਗੱਡੀ ਖੁੱਲ ਗਿਆ।
ਮੈਂ ਗੇਅਰ ਪਾਇਆ ਸੀ ਫਿਰ ਇਹ ਤਾਂ ਹਿੱਲਣਾ ਹੀ ਸੀ, ਟਰੱਕ ਸਾਰਾ ਵਾਈਬ੍ਰੇਟ ਕਰਨ ਲੱਗ ਜਾਂਦਾ। ਆ ਵੀ ਲੋਡ ਸਾਡੇ ਵਾਂਗੂ ਹੈਵੀ ਲਈ ਜਾਂਦਾ ਵਿਚਾਰਾ, ਇਸ ਵਾਰ ਲੋਡ ਆ ਇਹ ਵੀ ਹੈ ਨਾ। ਇਹ ਤੇ ਤਾਂ ਹੁਣ ਇਹਨੇ ਬੈਲੀ ਬੈਲਟ ਵੀ ਕੀ ਪਾਈ ਹੋਊਗੀ ਵਿਚਾਰੇ ਨੇ, ਪਰ ਪਾਈ ਹੋਊਗੀ ਇੱਕ ਅੱਧੀ ਨਾ।
ਪੂਰਾ ਇਹ ਪੂਰਾ ਲੋਡ ਚੱਕਿਆ ਹੋਇਆ ਤਰੇਹਠ ਪੰਜ ਸੌ ਦਾ।
ਰੈਡ ਡੀਅਰ ਪਹੁੰਚ ਗਏ ਆਪਾਂ।
ਜਾਂਦੀਆਂ ਜਗ ਬੋਝ ਜਗ ਬੋਝ। ਇਹ ਆਪਣੀ ਇਹ ਦੱਸਦੀਆਂ ਹੁੰਦੀਆਂ ਵੀ ਅੱਗੇ ਬੱਤੀਆਂ ਹੋਈਆਂ, ਇਹ ਮੂੰਹ ਚੱਕ ਕੇ ਨਾ ਸਿੱਧੇ ਤੁਰੇ ਆਓ ਤੇ ਹੌਲੀ ਹੋ ਜਾਓ।
Turn left at the traffic light, then take the second
ਆਹ ਆਪਣੀਆਂ ਹੋ ਗਈਆਂ ਲੈਫਟ ਵਾਲੀਆਂ ਵੱਖਰੀਆਂ ਲਾਈਟਾਂ ਬਈ। ਜਿਹਨੇ ਜਿਹਨੇ ਵੀਜ਼ਾ ਲੈਣਾ ਤੇ ਆ ਕੇ ਟਰੱਕ ਚਲਾਉਣਾ, ਇਸ ਚੀਜ਼ ਨੂੰ ਨੋਟ ਰੱਖੋ। ਜਾਂ ਗੱਡੀ ਵੀ ਚਲਾਉਣੀ ਆ, ਬੱਤੀਆਂ ਦਾ ਸੇਮ ਹੀ ਆ। ਲਓ ਬਈ, ਲਓ ਬਈ, ਆਪਣਾ ਹੋ ਗਿਆ ਐਰੋ। ਆਪਾਂ ਹੁਣ ਥੋੜਾ ਚੱਕ ਕੇ ਰੱਖਣਾ ਕੰਮ, ਉੱਚਾ ਰੱਖਣਾ। ਚੱਕ ਕੇ ਮੋੜਿਆ, ਫਿਰ ਜਿਹੜਾ ਨਾਲ ਗੱਡੀ ਗੁੱਡੀ ਹੁੰਦਾ ਹੁੰਦਾ ਉਹਨੂੰ ਕੋਈ ਦਿੱਕਤ ਨਹੀਂ ਰਹਿੰਦੀ ਹੈ।
ਪਿੱਛੇ ਗੱਡੀ ਉਹਦੇ ਕੋਲ।
ਉਹ ਆਪੇ ਉਹਨੂੰ ਵੇਖ ਲੈ। ਇੰਨਾ ਵੀ ਨਹੀਂ ਆਪਾਂ ਦੇਖਣਾ, ਆਪਾਂ ਥੋੜਾ ਹੀ ਦੇਖਣਾ। ਗੱਡੀ ਸਿੱਟੀ ਆਪਣੀ ਪਹਿਲ ਆਓ, ਜਰਾ ਵੇਟ ਕਰੀ ਜਾਂਦਾ ਵੀ ਇਹ ਮੁੜਨਗੇ ਪਹਿਲਾਂ।
ਆ ਦੇਖ, ਮੋੜ ਦੇ ਤੂੰ ਫਿਰ ਨਿਊਟਰਲ ਕਰ।
ਇਹ ਆਪਾਂ ਐਂ ਕਰਕੇ ਆ ਚੱਕੋ,
Turn right on Queensland Crescent.
ਪਿੱਛੇ ਧਿਆਨ ਰੱਖਿਆ, ਕਰਵ ਤੇ ਨਹੀਂ ਚੜਿਆ। ਚਲੋ ਜੀ। ਆ ਬਾਈ ਦੂਜਾ ਟ੍ਰੇਲਰ ਖੜਾ ਜਿਹਦੇ ਵਿੱਚ ਗਾਵਾਂ, ਸੂਰ, ਕੋਈ ਮੰਨ ਲਓ ਪਸ਼ੂਆਂ ਪਸ਼ੂਆਂ ਵਾਲਾ ਹੁੰਦਾ ਜਿਹੜਾ, ਇਹ ਉਹ ਟ੍ਰੇਲਰ ਆ। ਇਹਨਾਂ ਦੇ ਵਿੱਚ ਫਿਰ ਜਾਂਦੀਆਂ ਗਾਵਾਂ ਗੂਵਾਂ। ਆ ਲਾਉਂਦੇ ਪਏ ਆ ਬਾਈ ਬੈਲਟਾਂ ਨਾਲ। ਬੈਲਟਾਂ ਬੁਲਟਾਂ ਖੋਲਤੀਆਂ ਆਪਾਂ, ਰੱਖਤੀਆਂ ਇੱਥੇ ਵਲੇਟ ਕੇ, ਬਸ ਇਹਨਾਂ ਨੂੰ ਡਿੱਕੀ ਜਾਂਦੇ ਆ।
ਜਿਵੇਂ ਟੱਪਿਆ।
ਆਹ ਵੇਖ ਬਾਈ, ਨਿੱਕਾ ਜਿਹਾ ਲਈ ਫਿਰਦਾ ਇੱਕ ਟਰੱਕ ਵਿੱਚ। ਵੇਖਿਓ ਭਰਾਵਾ, ਟਰੱਕ 'ਚ ਨਾ ਮਾਰ ਦਿਓ ਸਾਡੇ 'ਚ। ਬੋਝ ਕੇ ਗੋਰੇ, ਬੋਚ ਕੇ ਓਏ।
ਨਾ ਕਰ ਓਏ।
ਆਪਣੇ ਇੰਡੀਆ 'ਚ ਹੁੰਦਾ ਵੇਖੀ ਓਏ। ਬਾਈ ਜਿਹੜੀ ਆਪਾਂ ਡਿਲੀਵਰੀ ਹੁਣ ਕਰਕੇ ਆਏ ਆ ਨਾ, ਇਹ ਗੋਰਿਆਂ ਨੇ ਰੌਲਾ ਪਾ ਲਿਆ, ਕਹਿੰਦੇ ਜਿੱਥੇ ਸਾਈਨ ਕੀਤੇ ਸੀ ਨਾ ਉੱਥੇ ਡਿਲੀਵਰੀ ਦੇ ਇਹਨਾਂ ਨੇ ਸਾਈਨ ਕੀਤੇ ਤੇ ਕਹਿੰਦੇ ਇਹ ਡੈਮੇਜ ਲਿਆਏ ਆ। ਪਰ ਉਹ ਆਪਣੇ ਕੋਲੇ ਜਿਹੜਾ ਮੈਂ ਆਹ ਵਲੌਗ ਬਣਾਉਂਦਾ ਸੀ, ਇਹ 'ਚ ਵੀਡੀਓ ਸੀਗੀ ਜਦੋਂ ਦਾ ਆਪਾਂ ਲੋਡ ਲੱਦਿਆ ਸੀ, ਉਹ ਦਿਖਾਤਾ ਬਈ ਆ ਪੀਸ ਤੇ ਪਹਿਲਾਂ ਦੇ ਸਕ੍ਰੈਚ ਆਏ ਵੇ ਆ, ਇਹ 'ਚ ਸਾਡਾ ਕੋਈ ਨਹੀਂ ਉਹ ਹੈਗਾ। ਇਸ ਚੀਜ਼ ਕਰਕੇ ਆਪਾਂ ਸੇਫ ਰਹਿ ਗਏ। ਫਿਰ ਕਹਿੰਦੇ ਓਕੇ ਆ। ਕਹਿੰਦੇ ਯਾਰ ਤੁਸੀਂ ਤਾਂ ਡਰਾਈਵਰ ਹੀ ਬਹੁਤ ਵਧੀਆ, ਤੁਹਾਡੇ ਵਰਗੇ ਤਾਂ ਡਰਾਈਵਰ ਹੀ ਹੈ ਨਹੀਂ ਕੈਨੇਡਾ 'ਚ, ਤੁਹਾਡੇ ਵਰਗੇ ਡਰਾਈਵਰਾਂ ਦੀ ਤਾਂ ਲੋੜ ਆ ਇੱਥੇ। ਮੈਂ ਕਿਹਾ ਤਾਂ ਹੀ ਤਾਂ ਸੱਦਿਆ। ਆਪਾਂ ਨੂੰ ਵਲੌਗ ਬਣਾਇਆ ਦਾ ਫਾਇਦਾ ਆ ਗਿਆ। ਮੈਂ ਕਿਹਾ ਮੇਰੇ ਸਬਸਕ੍ਰਾਈਬਰ ਬਹੁਤ ਆ ਬਾਈ, ਗਵਾਹੀ ਦੇਣਗੇ ਇੱਥੇ ਕੋਰਟ 'ਚ ਆ ਕੇ ਵੀ ਬਾਈ ਜੀ ਆਹ ਸਮਾਨ ਜਦੋਂ ਚੱਕਿਆ ਸੀ ਉਦੋਂ ਹੀ ਸਕ੍ਰੈਚ ਪਏ ਵੇ ਸੀਗੇ। ਮੈਂ ਤਾਂ ਇਕੱਲੇ ਇਕੱਲੇ ਸਬਸਕ੍ਰਾਈਬਰ ਦਾ ਵੀਜ਼ਾ ਲਵਾ ਦੂੰਗਾ ਜੇ ਉਹਨੂੰ ਕੋਰਟ 'ਚ ਜਾਣਾ ਪਿਆ ਤਾਂ। ਵੀਜ਼ਾ ਤਾਂ ਮੈਂ ਕਿਹਾ ਚੁਟਕੀ 'ਚ ਲਵਾ ਦਿਆਂਗੇ ਅਸੀਂ। ਪਰ ਤੁਸੀਂ ਵੀ ਕਹਿੰਦੇ ਹੋਵੋਗੇ ਰਾਜੀਨਾਮਾ ਕਾਹਨੂੰ ਹੋ ਗਿਆ ਯਾਰ, ਫਿਰ ਸੱਦ ਹੀ ਲੈਂਦਾ। ਗੱਲ ਟਿਕ ਕਿਉਂ ਗਈ? ਗੱਲ ਟਿਕਾਉਣੀ ਪੈਂਦੀ ਹੈ ਮੇਰੇ ਵੀਰੋ, ਟਿਕਾਉਣੀ ਪੈਂਦੀ ਹੈ। ਗਰਮੀ ਬਹੁਤ ਆ, ਦੌਰ ਚੱਕੇ ਜਾਂਦੇ ਆ। ਅਗਲੇ ਵਲੌਗ 'ਚ ਮਿਲਦੇ ਆ ਬਾਈ ਫਿਰ। ਓਕੇ।